Khabar ਸੰਗਰੂਰ ਤੋਂ ਹੈ, ਜਿੱਥੇ ਦੇ ਸਰਕਾਰੀ ਹਸਪਤਾਲ ਵਿੱਚ ਇੱਕ ਇਮਾਰਤ ਦੀ ਉਸਾਰੀ ਨੂੰ ਲੈ ਕੇ ਜੋ ਨਿਯਮ ਕਾਨੂੰਨ ਹਨ, ਉਹਨਾਂ ਦੀ ਪਰਵਾਹ ਨਾ ਕੀਤੇ ਬਿਨਾਂ ਇਮਾਰਤ ਦੀ ਉਸਾਰੀ ਕੀਤੀ ਜਾ ਰਹੀ ਹੈ, ਜਿਸ ਤੇ ਵਕੀਲ ਅਤੇ ਆਰਟੀਆਈ ਐਕਟਿਵਿਸਟ ਕਮਲ ਆਨੰਦ ਨੇ ਸਵਾਲ ਚੁੱਕੇ ਹਨ। ਕਮਲ ਆਨੰਦ ਦਾ ਕਹਿਣਾ ਹੈ ਕਿ ਇਸ ਇਮਾਰਤ ਦੀ ਉਸਾਰੀ ਵਿੱਚ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਇਸ ਇਮਾਰਤ ਦੀ ਉ- ਉਸਾਰੀ ਤੇ ਨਾ ਤਾਂ ਕੋਈ ਬੋਰਡ ਲਗਾਇਆ ਗਿਆ ਹੈ ਕਿ ਇਹ ਇਮਾਰਤ ਕਿੰਨੇ ਦੀ ਲਾਗਤ ਨਾਲ ਬਣ ਰਹੀ ਹੈ, ਕਿਹੜੀ ਕੰਪਨੀ ਇਸ ਨੂੰ ਬਣਾ ਰਹੀ ਹੈ ਅਤੇ ਇਸ ਇਮਾਰਤ ਦੀ ਉਸਾਰੀ ਲਈ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਵੀ ਸੇਫਟੀ ਦਾ ਕੋਈ ਧਿਆਨ ਨਹੀਂ ਰੱਖਿਆ ਜਾ ਰਿਹਾ। ਉੱਧਰ ਜਦੋਂ ਇਸ ਸੰਬੰਧੀ ਪੀ ਡਬਲਿਊ ਡੀ ਮਹਿਕਮੇ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜੋ ਨਿਯਮਾਂ ਦੀ ਗੱਲ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਬੋਰਡ ਜਲਦ ਹੀ ਲਗਾ ਦਿੱਤਾ ਜਾਵੇਗਾ ਅਤੇ ਠੇਕੇਦਾਰ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਇੱਥੇ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਸੇਫਟੀ ਦਾ ਵੀ ਧਿਆਨ ਰੱਖੇ ਤੇ ਉਹਨਾਂ ਨੂੰ ਹੈਲਮਟ ਤੇ ਜੈਕਟਾਂ ਵੀ ਪ੍ਰੋਵਾਈਡ ਕਰਵਾਵੇ। ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹ ਸਮੇਂ-ਸਮੇਂ ਤੇ ਇਸ ਇਮਾਰਤ ਦਾ ਦੌਰਾ ਕਰ ਰਹੇ ਹਨ ਅਤੇ ਇਮਾਰਤ ਦੀ ਉਸਾਰੀ ਲਈ ਹਰ ਇੱਕ ਕਾਨੂੰਨ ਦੀ ਪਾਲਣਾ ਕੀਤੀ ਜਾ ਰਹੀ ਹੈ।
ਅ, ਦੇਖੋ, ਮੈਂ ਸੰਗਰੂਰ ਦਾ ਵਸਨੀਕ ਹਾਂ, ਤਾਂ ਮੈਨੂੰ ਬਹੁਤ ਲੋਕਾਂ ਦੇ ਫੋਨ ਆਏ ਕਿ ਸੰਗਰੂਰ ਦੇ ਵਿੱਚ ਸਿਵਲ ਹਸਪੀਟਲ ਦੇ ਵਿੱਚ ਇੱਕ ਬਿਲਡਿੰਗ ਬਣ ਰਹੀ ਹੈ ਜਿਹਦੀ ਕੁਆਲਿਟੀ ਹੈ ਉਹ ਅੰਡਰ ਕੁਐਸਚਨ ਹੈ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਇਹ ਕੀ ਕੰਮ ਹੋ ਰਿਹਾ ਹੈ? ਉਹ ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ। ਤਾਂ ਮੈਂ ਕਿਉਂ ਜੋ ਪੀਡਬਲਯੂਡੀ ਦੇ ਨਾਰਮਸ ਪੜ੍ਹੇ ਹੋਏ ਆ, ਮੈਂ ਉਹਨਾਂ ਨੂੰ ਪੁੱਛਿਆ ਵੀ ਉੱਥੇ ਇੱਕ ਬੋਰਡ ਲੱਗਿਆ ਹੋਊਗਾ, ਡਿਸਪਲੇ ਬੋਰਡ, ਜਿਹਦੇ ਵਿੱਚ ਜਾਣਕਾਰੀ, ਕਿਉਂ ਜੋ ਇਹ ਮੈਂਡੇਟਰੀ ਹੈ ਕਿ ਪ੍ਰੋਜੈਕਟ ਦਾ ਨਾਮ, ਪ੍ਰੋਜੈਕਟ ਦਾ ਕੋਡ, ਪ੍ਰੋਜੈਕਟ ਦੀ ਬਰੀਫ ਡਿਸਕ੍ਰਿਪਸ਼ਨ, ਕਿੰਨੇ ਪੈਸਿਆਂ ਨਾਲ ਇਹ ਕੋ- ਕੰਮ ਹੋਊਗਾ, ਕਦੋਂ ਇਹ ਸ਼ੁਰੂ ਹੋਇਆ, ਕਦੋਂ ਇਹ ਖਤਮ ਹੋਊਗਾ, ਕਿਹੜੇ ਇੰਜੀਨੀਅਰ ਸਾਹਿਬ ਨੇ ਇਹਦੀ ਗੁਣਵੱਤਾ ਨੂੰ ਚੈੱਕ ਕਰਨਾ ਹੈ ਔਰ ਕਿਹੜੇ ਠੇਕੇਦਾਰ ਦੁਆਰਾ ਇਹ ਕੰਮ ਕੀਤਾ ਜਾ ਰਿਹਾ, ਉਹਨਾਂ ਦੇ ਕੰਟੈਕਟ ਨੰਬਰ, ਡਿਟੇਲ ਸਾਰੀ ਹੋਣੀ ਚਾਹੀਦੀ ਹੈ। ਉਹ ਕਹਿੰਦਾ ਜੀ ਨਹੀਂ, ਇਸ ਤਰ੍ਹਾਂ ਦਾ ਇੱਥੇ ਕੋਈ ਬੋਰਡ ਨਹੀਂ ਲੱਗਿਆ। ਤਾਂ ਇਹ ਸਿੰਪਲ ਚੀਜ਼ ਹੈ ਕਿ ਇੱਕ ਬੜੀ ਸਿੰਪਲ ਕਹਾਵਤ ਹੈ ਕਿ ਸੀਕ੍ਰੇਸੀ ਬਰੀਡ ਕਰਪਸ਼ਨ। ਤਾਂ ਇਹਦੇ ਨਾਲ ਪਤਾ ਲੱਗਦਾ ਕਿ ਜਦੋਂ ਲੋਕਾਂ ਨੂੰ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਇਸ ਤਰ੍ਹਾਂ ਦੀ, ਤਾਂ ਇੱਥੇ ਕੋਈ ਨਾ ਕੋਈ ਝੋਲ ਹੈ, ਇੱਥੇ ਕਰਪਸ਼ਨ ਹੋ ਰਹੀ ਹੈ। ਤਾਂ ਹੁਣ ਜਦੋਂ ਅਸੀਂ ਇੱਥੇ ਆਏ ਹਾਂ ਤਾਂ ਅਸੀਂ ਦੇਖ ਰਹੇ ਹਾਂ ਕਿ ਇੱਥੇ ਸ਼ਟਰਿੰਗ ਨੂੰ ਜਦੋਂ ਦੇਖਦੇ ਹੋ ਤਾਂ ਕੋਈ ਵੀ ਪੀਸ, ਇੱਕ ਸਿੰਗਲ ਪੀਸ ਵੀ ਸ਼ਟਰਿੰਗ ਦਾ ਤੁਸੀਂ ਸਿੱਧਾ ਦਿਖਾ ਦਿਓ ਮੈਨੂੰ। ਰਿੰਗ ਦੇ ਸਰੀਏ ਦੇਖ ਲਓ, ਮੈਨੂੰ ਲੱਗਦਾ ਅੱਠ ਜਾਂ ਛੇ ਐਮਐਮ ਦੇ ਸਰੀਏ ਨੇ। ਰੇਤਾ ਉੱਧਰ ਪਿਆ, ਰੇਤੇ ਨੂੰ ਦੇਖ ਲਓ, ਰੇਤਾ ਸੀਮਿੰਟ, ਉਹ ਜ- ਰੇਤਾ ਤੇ ਮਿੱਟੀ ਵਿੱਚ ਮਿਕਸ ਹੋ ਰਹੀ ਹੈ। ਸ- ਇਹਦੀ ਜਿਹੜੀ ਸੀਮਿੰਟ ਦੀ ਕੁਆਲਿਟੀ ਆ ਉਹ ਤੁਸੀਂ ਚੈੱਕ ਕਰ ਲਓ। ਤਾਂ ਸਾਰੇ ਹੀ ਨਾਰਮ ਜਿਹੜੇ ਨੇ ਉਹਨਾਂ ਨੂੰ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਔਰ ਜਿਹੜਾ ਪੰਜ ਕਰੋੜ ਤੋਂ ਵੱਧ ਦਾ ਕੋਈ ਕੰਮ ਹੁੰਦਾ ਹੈ ਪੀਡਬਲਯੂਡੀ ਦਾ, ਉਹਦੇ ਵਿੱਚ ਜਿਹੜਾ ਕੰਕਰੀਟਿੰਗ ਦਾ ਕੰਮ ਹੈ ਉਹ ਬੈਚ ਮਿਕਸ ਮਸ਼ੀਨ ਦੁਆਰਾ ਹੁੰਦਾ ਹੈ। ਤਾਂ ਤੁਸੀਂ ਹੁਣ ਦੇਖਿਆ ਹੋਊਗਾ ਜੇਸੀਬੀ ਚ ਭਰੀ ਆਉਂਦੇ ਸੀਗੇ ਉਹ ਕੰਕਰੀਟ ਤਿਆਰ ਕਰਕੇ।
ਤਾਂ ਇਸ ਤਰ੍ਹਾਂ ਦੀਆਂ ਸਾਰੀਆਂ ਹੀ ਜਿਹੜੇ ਨਿਯਮ ਨੇ ਲੋਕਾਂ ਦੀ, ਜਿਹੜੇ ਮਜ਼ਦੂਰ ਆ ਉਹਨਾਂ ਦੀ ਸੇਫਟੀ ਦੀ ਜੇ ਅਸੀਂ ਗੱਲ ਕਰੀਏ ਤਾਂ ਉਹਨਾਂ ਦੀ ਸੇਫਟੀ ਦੀ ਕੋਈ ਟੂਲ ਨਹੀਂ, ਕੋਈ ਕਿੱਟ ਨਹੀਂ। ਹੁਣ ਤੁਹਾਡੇ ਸਾਹਮਣੇ ਹੀ ਉਹ ਚਲੇ ਗਏ, ਜਿਹੜੇ ਇਹਨਾਂ ਦੇ ਕੋਈ ਉੱਥੇ ਇੰਚਾਰਜ ਸੀ ਉਹ ਵੀ ਭੱਜ ਭੁੱਜ ਗਏ। ਪਲੇਟਾਂ ਲਟਕ ਰਹੀਆਂ ਨੇ, ਕਿਸੇ ਦੇ ਵੀ ਸਿਰ ਤੇ ਗਿਰ ਸਕਦੀਆਂ। ਸਭ ਤੋਂ ਦੁੱਖ ਦੀ ਗੱਲ ਇਹ ਹੈ ਵੀ ਬੱਚੇ ਵੀ ਇੱਥੇ ਖੇਲਣ ਦੇ ਲਈ ਜਿਹੜੇ ਮਜ਼ਦੂਰਾਂ ਦੇ ਨੇ ਉਹ ਹੈਗੇ ਨੇ, ਜੇ ਉਹਨਾਂ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਕੌਣ ਜ਼ਿੰਮੇਵਾਰ ਹੈ? ਕਾਰਨ ਜੋ ਸਰਕਾਰ ਨਾਅਰੇ ਤਾਂ ਬਹੁਤ ਮਾਰ ਦਿੰਦੀ ਹੈ, ਪਰ ਆਮ ਨਾਗਰਿਕ ਨੂੰ ਜਾਂ ਮਜ਼ਦੂਰ ਨੂੰ ਸ਼ਾਇਦ ਬੰਦਾ ਹੀ ਨਹੀਂ ਸਮਝਿਆ ਜਾਂਦਾ। ਇਸ ਕਰਕੇ ਇਹ ਸਾਰੇ ਨਿਯਮਾਂ ਦੀ ਜਿਹੜੀ ਤਾਕ ਹੈ ਉਹਨੂੰ ਤਾਕ ਤੇ ਰੱਖ ਕੇ ਇਹ ਕੰਮ ਨੂੰ ਕੀਤਾ ਜਾ ਰਿਹਾ।
ਐਗਜ਼ਿਸਟਿੰਗ ਸਿਵਲ ਹਸਪੀਟਲ ਨੂੰ ਆਪਾਂ ਜਿਹੜੇ ਉਹਦੇ 'ਚ ਐਡੀਸ਼ਨ ਆਫ ਬੈੱਡਸ ਕਰਨੇ ਨੇ, ਉਹਦੇ ਰਿਗਾਰਡਿੰਗ ਇੱਕ ਆਪਾਂ ਇੱਕ ਬਿਲਡਿੰਗ ਪ੍ਰਪੋਜ਼ਲ ਸੀਗਾ ਕਿ ਇੱਕ ਸੌ ਸੱਠ ਬੈੱਡਡ ਹਸਪੀਟਲ ਆਪਾਂ ਬਣਾਵਾਂਗੇ, ਤਾਂ ਕਿ ਐਗਜ਼ਿਸਟਿੰਗ ਸਿਵਲ ਹਸਪੀਟਲ ਦੇ ਵਿੱਚ ਨੰਬਰ ਆਫ ਬੈੱਡਸ ਦੀ ਜਿਹੜੀ ਹੈਗੀ ਆ ਕਪੈਸਿਟੀ ਉਹ ਵੱਧ ਜੇ। ਉਹ ਪਹਿਲਾਂ ਉੱਥੇ ਨਰਸਿੰਗ ਸਕੂਲ ਹੁੰਦਾ ਸੀਗਾ, ਨਰਸਿੰਗ ਸਕੂਲ ਨੂੰ ਨਵੀਂ ਬਿਲਡਿੰਗ ਵਿੱਚ ਸ਼ਿਫਟ ਕਰਤਾ ਆਪਾਂ, ਅਤੇ ਉੱਥੇ ਇੱਕ ਆਪਾਂ ਹੁਣ ਨਵੀਂ ਬਿਲਡਿੰਗ ਦੀ ਐਗਜ਼ਿਸਟਿੰਗ ਬਿਲਡਿੰਗ 'ਚ ਇੱਕ ਫਲੋਰ ਐਡ ਕਰਕੇ ਅਤੇ plus G plus two building ਨਵੀਂ ਬਣਾ ਕੇ ਸਾਈਡ 'ਤੇ ਉਹਦੇ 'ਚ ਆਪਾਂ ਨਵੇਂ ਬੈੱਡਸ।
ਸਰ,
ਹਾਂਜੀ ਹਾਂਜੀ।
ਉੱਥੇ ਸਰ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ ਹੈਗਾ, ਉੱਥੇ ਨਾ ਤਾਂ ਕੋਈ ਡਿਸਪਲੇ ਬੋਰਡ ਹੈ, ਕਿਹੜੀ ਕੰਪਨੀ ਹੈ, ਕੌਣ ਇੰਜੀਨੀਅਰ ਹੈਗਾ, ਕਿਸੇ ਵੀ ਤਰ੍ਹਾਂ ਦਾ ਕੁਛ ਨਹੀਂ ਲਿਖਿਆ ਹੈਗਾ।
ਹੂੰ ਹੂੰ ਹੂੰ।
ਉਹਦਾ ਕੀ ਕਾਰਨ?
ਅਸੀਂ ਇੰਸਟਰਕਸ਼ਨਸ ਦੇ ਦਿੱਤੀਆਂ ਨੇ।
ਹੂੰ।
ਮੇਰੇ ਅੱਜ ਜੇ ਤੁਸੀਂ ਚੈੱਕ ਕਰੋਗੇ ਸ਼ਾਮ ਨੂੰ, ਅੱਜ ਤੁਹਾਨੂੰ ਬੋਰਡ ਲੱਗਾ ਹੋਇਆ ਮਿਲੇਗਾ। ਪਲੱਸ ਜਿਹੜੀਆਂ ਕਿ ਸੇਫਟੀ ਮੈਜਰਸ ਤੁਸੀਂ ਕਹਿ ਰਹੇ ਸੀਗੇ ਕਿ ਵਰਕਰਸ ਕੋਲੇ ਵੈਸਟ, ਹੈਲਮਟਸ ਨਹੀਂ ਹੈਗੇ, ਉਹਨਾਂ ਲਈ ਵੀ ਕੰਟਰੈਕਟਰ ਨੂੰ ਅਸੀਂ ਇੰਸਟਰਕਸ਼ਨਸ ਪਾਸ ਕਰਤੀਆਂ ਨੇ।
ਪਰ ਜੇ ਗੱਲ ਕੀਤੀ ਜਾਵੇ ਸਰ, ਜਿਹੜਾ ਪੰਜ ਕਰੋੜ ਤੋਂ ਉੱਪਰ ਦਾ ਜਿਹੜਾ ਪੀ ਡਬਲਯੂ ਡੀ ਦੀਆਂ ਗਾਈਡਲਾਈਨ ਹੈ, ਕੋਈ ਵੀ ਪ੍ਰੋਜੈਕਟ ਆ, ਉਹ 'ਚ ਬੈਚ ਵਿੱਚ ਜਿਹੜਾ ਪਲਾਂਟ ਹੈਗਾ ਉਹ ਉੱਥੇ ਹੋਣਾ ਚਾਹੀਦਾ ਹੈਗਾ, ਪਰ ਉੱਥੇ ਅਸੀਂ ਦੇਖਿਆ ਹੈਗਾ ਕਿ ਜਿਹੜੇ ਜੇਸੀਬੀ ਦੇ ਬਕਟ ਦੇ ਵਿੱਚ ਜਿਹੜਾ ਕੰਕਰੀਟ ਆ ਉਹ ਲਿਜਾਇਆ ਜਾ ਰਿਹਾ ਸੀਗਾ।
ਨਹੀਂ, ਉਹਦੇ 'ਚ ਕੀ ਸੀਗਾ, ਉਹ ਮੇਰੀ ਪਹਿਲਾਂ ਵੀ ਸਾਈਟ 'ਤੇ ਮੈਂ ਜਦੋਂ ਇਨਕੁਆਇਰੀ ਕੀਤਾ, ਵੈਸੇ ਤਾਂ ਮੈਂ ਉੱਥੇ ਪ੍ਰੈਜੈਂਟ ਸੀ ਉੱਦਣ। ਬਾਕੀ ਸਾਰਾ ਜਿਹੜਾ ਉੱਥੇ ਮਟੀਰੀਅਲ ਜਿਹੜਾ ਕੰਕਰੀਟ ਆਇਆ ਵਾ, ਉਹ ਬੈਚ ਮਿਕਸ ਨਾਲ ਹੀ ਆਇਆ ਵਾ। ਪਰੰਤੂ ਕੀ ਹੁੰਦਾ ਵਾ ਕਈ ਵਾਰੀ ਕਿ ਕੰਕਰੀਟ ਮੌਕੇ 'ਤੇ ਮੰਨ ਲਓ ਕੁਛ ਕੁਆਂਟਿਟੀ ਕੰਕਰੀਟ ਦੀ ਆਪਣੇ ਕੋਲ ਘੱਟ ਗਈ, ਫਿਰ ਮੌਕੇ 'ਤੇ ਆਪਾਂ ਉਹਨੂੰ ਐਜ਼ ਪਰ ਜਿੰਨਾ ਵੀ ਅਸੀਂ ਡਿਜ਼ਾਈਨ ਕੀਤਾ, ਐਮ ਟਵੰਟੀ ਟਵੰਟੀ ਫਾਈਵ ਜੋ ਵੀ ਹੈਗਾ, ਉਹਨੂੰ ਐਜ਼ ਪਰ ਰੇਸ਼ੀਓ ਅਸੀਂ ਰਲਾ ਕੇ ਮੌਕੇ 'ਤੇ ਹੀ ਉਨੀ ਕੁ ਕਾਸਟਿੰਗ ਕਰ ਦਿੰਦੇ, ਕਿਉਂਕਿ ਆਪਣੇ ਸਲੈਬ ਦੀ ਜਿਹੜੀ ਕਾਸਟਿੰਗ ਆ ਉਹ ਕੰਟੀਨਿਊਸ ਪ੍ਰੋਸੈਸ ਆ, ਉਹ ਇੱਕੋ ਵਾਰੀ 'ਚ ਅਸੀਂ ਖਤਮ ਕਰਨੀ ਹੁੰਦੀ ਆ। ਮੰਨ ਲਓ ਚਾਰ ਗੱਡੀਆਂ ਚਾਰ ਗੱਡੀਆਂ ਆ ਗਈਆਂ ਬੈਚ ਮਿਕਸ ਪਲਾਂਟ ਤੋਂ, ਠੀਕ ਹੈ, ਅਤੇ ਬਿਲਕੁਲ ਮੰਨ ਲਓ ਤੁਸੀਂ ਕਹਿ ਲਓ ਕਿ ਕੁਛ ਕਿਊਮੈਕ ਮਾਲ ਆਪਣਾ ਘੱਟ ਗਿਆ, ਅਸੀਂ ਹੁਣ ਉਨੇ ਕਿਊਮੈਕ ਮਾਲ ਲਈ ਆਪਾਂ ਦੁਬਾਰੇ ਗੱਡੀ 'ਚ ਮੰਗਾਵਾਂਗੇ, ਉਹ ਫਿਰ ਉਹਨਾਂ ਯੂਜ਼ ਕਰ ਲਾਂਗੇ, ਬਾਕੀ ਤਾਂ ਸਾਰਾ ਵੇਸਟ ਆ, ਕਿਉਂਕਿ ਕੰਕਰੀਟ ਦੀ ਤੁਹਾਨੂੰ ਨੇਚਰ ਪਤਾ, ਉਹਨੂੰ ਐਟ ਏ ਟਾਈਮ ਹੀ ਆਪਾਂ ਯੂਜ਼ ਕਰਨਾ ਹੁੰਦਾ ਵਾ।
ਪਰ ਜਿਹੜਾ ਸਰ ਉੱਥੇ ਸੈਂਡ ਪਿਆ ਉਹ ਸਾਰਾ ਡਸਟ ਮਿਕਸ ਹੈਗਾ ਤੇ ਜਿਹੜਾ ਬਜਰੀ ਵਗੈਰਾ ਸਾਰਾ ਕੁਝ ਡਸਟ ਮਿਕਸ ਸੀਗਾ, ਦੇਖਿਆ ਮੌਕੇ ਤੇ ਜਾ ਕੇ। ਤੇ ਸ਼ਟਰਿੰਗ ਦਾ ਵੀ ਮਤਲਬ ਵੀ ਉਹ ਹਾਲਾਤ ਸੀਗੇ ਕਿ ਉਹ ਸਾਰੀ ਅਨਸੇਫ ਸੀਗੀ ਤੇ ਨਾਲ ਹੀ ਜਿਹੜੀ ਸਾਰੀ ਜ਼ਿਆਦਾ ਤੋਂ ਅ, ਮਤਲਬ ਪੰਜਾਹ ਫੀਸਦੀ ਦੇ ਕਰੀਬ ਟੁੱਟ ਚੁੱਕੀ ਸੀ।
ਮੈਂ ਤੁਹਾਨੂੰ ਉਹੀ ਸਮ ਮੈਂ ਸ਼ਟਰਿੰਗ ਸ਼ਟਰਿੰਗ ਨਹੀਂ ਨਹੀਂ ਸ਼ਟਰਿੰਗ ਸ਼ਟਰਿੰਗ ਦੀ ਮੈਂ ਆਲਰੇਡੀ ਉਹਨਾਂ ਨੂੰ ਕਹਿ ਚੁੱਕਿਆ ਵਾਂ ਕਿ ਸ਼ਟਰਿੰਗ ਜਿਹੜੀ ਤੁਸੀਂ ਕਰਨੀ ਆ, ਉਹਨੂੰ ਪ੍ਰੋਪਰ ਵੈਲਡਿੰਗ ਕਰਕੇ, ਵੈਸੇ ਤਾਂ ਕੀਤੀ ਹੋਈ ਸੀਗੀ, ਬਟ ਕਿਤੇ ਕਿਤੇ ਕੀ ਹੁੰਦਾ ਜਦੋਂ ਆਪਾਂ ਵਾਈਬ੍ਰੇਸ਼ਨ ਵਾਈਬ੍ਰੇਟਰ ਚਲਾਉਂਦੇ ਹਾਂ ਕੰਕਰੀਟ ਦੇ ਵਿੱਚ, ਉਹ ਸ਼ਟਰਿੰਗ ਕਈ ਵਾਰੀ ਕੀ ਹੁੰਦਾ ਕਿਤੋਂ ਲੀਕੇਜ ਹੋ ਜਾਂਦੀ ਆ ਕੰਕਰੀਟ ਦੀ। ਉਹ ਉਹਨਾਂ ਨੂੰ ਮੈਂ ਰਿਗਾਰਡਿੰਗ ਉਸ ਦੇ ਰਿਗਾਰਡਿੰਗ ਅਸੀਂ ਦੁਬਾਰਾ ਉਹਨਾਂ ਨੂੰ ਇੰਸਟਰਕਸ਼ਨ ਦੇ ਦਿੱਤੀਆਂ ਕਿ ਤੁਸੀਂ ਪ੍ਰੋਪਰ ਜਿਹੜੀ ਹੈਗੀ ਹੈ ਸ਼ਟਰਿੰਗ ਉਹ ਕਰਕੇ ਆਪਣਾ ਉਹ ਤੋਂ ਬਾਅਦ ਹੀ ਕੰਕਰੀਟਿੰਗ ਕਰਨੀ ਹੈ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਬਜਰੀ, ਉਹ ਰੇਤਾ, ਅਸੀਂ ਤੇ ਮੌਕੇ ਦੇ ਉੱਪਰ ਤੇ ਕੰਮ ਕੰਕਰੀਟ ਦਾ ਤੇ ਸਾਰਾ ਪਲਾਂਟ ਤੋਂ ਹੀ ਆ ਰਿਹਾ ਵਾ। ਜਿਹੜਾ ਉਹ ਤੁਸੀਂ ਕਹਿ ਰਹੇ ਸੀਗੇ ਵੀ ਨੀਚੇ ਰੇਤਾ ਪਿਆ ਹੋਇਆ, ਉਹ ਕੋਈ ਬਚਿਆ ਹੋਇਆ ਮਟੀਰੀਅਲ ਜਿਹੜਾ ਹੈਗਾ ਉਸ ਦਾ ਹੀ, ਮਤਲਬ ਕਿ ਉਹ ਆਪਣਾ ਬਚਿਆ ਹੋਇਆ ਮਾਲ ਆ, ਉਹ ਕੋਈ ਉਸ ਚੀਜ਼ ਨੂੰ ਹੀ ਯੂਜ਼ ਨਹੀਂ ਕਰ ਰਹੇ ਹੈਗੇ ਉੱਥੇ।
ਤਾਂ ਲੱਗਦਾ ਕਿ ਉੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਪੀ ਡਬਲਯੂ ਡੀ ਦੀ ਗਾਈਡਲਾਈਨ ਦੇ ਮੁਤਾਬਕ ਮੁਤਾਬਕ ਹੋ ਰਹੀਆਂ ਲੱਗਦੀਆਂ ਨੇ ਤੁਹਾਨੂੰ?
ਬਿਲਕੁਲ ਬਿਲਕੁਲ ਜੀ, ਪੀ ਡਬਲਯੂ ਡੀ ਗਾਈਡਲਾਈਨਸ ਦੇ ਮੁਤਾਬਿਕ ਹੀ ਕੰਮ ਹੋ ਰਿਹਾ ਉੱਥੇ, ਕੋਈ ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ।
ਉੱਥੇ ਸਰ ਜ਼ੰਗ ਲੱਗਿਆ ਜਿਹੜਾ ਸਰੀਆ ਗਾ ਸਾਰਾ ਉਹ ਯੂਜ਼ ਹੋ ਰਿਹਾ, ਤਾਂ ਲੱਗਦਾ ਵੀ ਇਸ ਤਰ੍ਹਾਂ ਜਿਹੜੀ ਬਿਲਡਿੰਗ ਬਣੂਗੀ, ਜਿਵੇਂ ਮੁੱਖ ਮੰਤਰੀ ਕਹਿੰਦੇ ਆ, ਕਿ ਇਹਦੀ ਕਿੰਨੀ ਕੁ ਮਿਆਦ ਹੋਵੇਗੀ ਦੂਸਰਿਆਂ ਦੇ ਮੁਕਾਬਲੇ?
ਬਿਲਡਿੰਗ ਜਿਹੜੀ ਅਸੀਂ ਜਨਰਲੀ ਹੁਣ ਡਿਜ਼ਾਈਨ ਕਰਦੇ ਹਾਂ, ਉਹਦੀ ਮਿਨੀਮਮ ਹੰਡਰਡ ਈਅਰਸ 'ਤੇ ਅਸੀਂ ਲੈ ਕੇ ਚੱਲਦੇ ਹਾਂ ਕਿ ਲਾਈਫ ਬ੍ਰਿਜਿਸ ਦੇ ਵਿੱਚ ਹੰਡਰਡ ਹੋ ਜਾਂਦਾ, ਬਿਲਡਿੰਗ ਦੇ ਵਿੱਚ fifty to seventy five years ਜਿਹੜੀ ਬਿਲਡਿੰਗ ਦੀ ਲਾਈਫ ਹੁੰਦੀ ਹੁੰਦੀ ਹੈ।
ਹਮ, ਪਰ ਜਿਹੜੇ ਆਰਟੀ ਐਕਟਿਵਿਸਟ ਨੇਗੇ ਕਮਲ ਨਾਥ ਜੀ, ਉਹਨਾਂ ਨੇ ਜਿਹੜੇ ਡਾਕੂਮੈਂਟ ਕੱਢੇ ਨੇ ਉੱਥੇ ਉਹ ਉਹ- ਉਹਨਾਂ ਦਾ ਉੱਥੇ ਕੁਝ ਵੀ ਨਹੀਂ ਪਾਇਆ ਗਿਆ।
ਫਿਫਟੀ
ਉਹਨਾਂ ਦਾ ਕਹਿਣਾ ਸੀਗਾ ਕਿ ਇਹ ਬਿਲਡਿੰਗ ਹੈ ਜਿਹੜੀ ਕਿਤੇ ਨਾ ਕਿਤੇ ਜਿਹੜਾ ਜਿਹੜੇ ਡਾਕਟਰ ਇੱਥੇ ਕੰਮ ਕਰਨਗੇ, ਪੇਸ਼ੈਂਟ ਭਵਿੱਖ ਦੇ ਲਈ ਕਿਤੇ ਨਾ ਕਿਤੇ ਜਿਹੜਾ ਇਹ ਖਤਰਾ ਖੜਾ ਕਰ ਸਕਦੀ ਹੈ, ਜਿਸ ਤਰ੍ਹਾਂ ਇਹਦੀ ਉਸਾਰੀ ਹੋ ਰਹੀ ਹੈ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਕੋਈ।
ਹੂੰ
ਜਿਹੜੇ ਕਿ ਜਿੰਨੇ ਵੀ ਉੱਥੇ ਜੋ ਵੀ ਮਟੀਰੀਅਲ ਯੂਜ਼ ਹੋ ਰਿਹਾ ਵਾ, ਉਹ ਲੈਬ ਵੱਲੋਂ ਅਪਰੂਵਡ ਮਟੀਰੀਅਲ ਯੂਜ਼ ਕਰ ਰਹੇ ਅਸੀਂ।
ਹੂੰ
ਜਿੰਨੇ ਵੀ ਉੱਥੇ ਸਰੀਆ ਵਰਤਿਆ ਜਾ ਰਿਹਾ ਵਾ, ਸਟਰਕਚਰ ਡਰਾਇੰਗਾਂ ਬਕਾਇਦਾ ਤਿਆਰ ਕਰਵਾ ਕੇ, ਸਟਰਕਚਰ ਡਰਾਇੰਗਾਂ ਅਪਰੂਵ ਕਰਾ ਕੇ ਕੰਪੀਟੈਂਟ ਅਥਾਰਟੀ ਤੋਂ, ਫਿਰ ਹੀ ਕੰਮ ਉੱਥੇ ਸ਼ੁਰੂ ਹੋਣਾ।
ਹੂੰ
ਜਿੱਥੇ ਮੈਨੂੰ ਪਿੱਛੇ ਜਿਹੇ ਵੀ ਕਿਸੇ ਨੇ ਕਿਹਾ ਸੀ ਜੀ ਸਰੀਆ ਬਹੁਤ ਪਤਲਾ ਪਾ ਰਹੇ ਹੋ ਤੁਸੀਂ, ਉਹ ਜਿੰਨਾ ਸਰੀਆ ਸਟਰਕਚਰ ਡਿਜ਼ਾਈਨਰ ਨੇ ਡਿਜ਼ਾਈਨ ਕਰਕੇ ਦਿੱਤਾ, ਜੇ ਉੱਥੇ ਅੱਠ ਦਾ ਸਰੀਆ ਪੈਣਾ, ਉੱਥੇ ਅਸੀਂ ਅੱਠ ਦਾ ਹੀ ਪਾਵਾਂਗੇ।
ਹੂੰ
ਉੱਥੇ ਅਸੀਂ ਅੱਠ ਦੀ ਜਗ੍ਹਾ ਉੱਥੇ ਬਾਰਾਂ ਹੀ ਪਾ ਦਾਂਗੇ। ਉਹਨੇ ਕੋਈ ਐਕਸਟਰਾ ਕੋਈ ਰੀ ਆਪਣਾ ਰੀਇਨਫੋਰਸਮੈਂਟ ਜਾਂ ਐਕਸਟਰਾ ਕੋਈ ਉਹਨੇ ਸਪੋਰਟ ਨਹੀਂ ਦੇਣੀ ਹੈਗੀ ਉਹ ਬਿਲਡਿੰਗ। ਉੱਥੇ ਜਿਹੜਾ ਕੰਮ ਅੱਠ ਐਮ ਐਮ ਦੇ ਸਰੀਏ ਨੇ ਕਰਨਾ, ਉਹ ਅੱਠ ਦੇ ਨਹੀਂ ਕਰਨਾ। ਅਤੇ ਕੁਛ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ, ਜਿਵੇਂ ਆਪਾਂ ਲੇਮੈਨ ਲੈਂਗੁਏਜ ਦੇ ਵਿੱਚ ਕਹਿ ਦਈਏ ਕਿ ਜਾਂ ਤਾਂ ਰਾਹ ਪੈ ਜਾਣੇ ਜਾਂ ਵਾਹ ਪੈ ਜਾਣੇ, ਹੈ ਨਾ।
ਹੂੰ
ਅਸੀਂ ਕਿਉਂਕਿ ਸਾਡਾ ਰੋਜ਼ ਦਾ ਕੰਮ ਆ ਅਤੇ ਇੱਦਾਂ ਦਾ ਕੋਈ ਉਹ ਨਹੀਂ ਹੈਗਾ ਕਿ ਕੰਮ ਜਿਹੜਾ ਹੈਗਾ ਵਾ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿਸੇ ਨੇ ਆਰਟੀ ਐਕਟਿਵਿਸਟ ਕਹਿ ਰਹੇ ਨੇ ਕਿ ਬਿਲਡਿੰਗ ਆਪਣਾ ਸਮਾਂ ਵੀ ਨਹੀਂ ਪੂਰਾ ਕਰ ਪਾਊਗੇ, ਇਹ ਸਰਾਸਰ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ
ਉਹ ਉਹਨਾਂ ਦੇ ਮਤਲਬ ਕਿ ਆਪਾਂ ਕਹਿ ਦਈਏ ਕਿ ਵਿਦਆਊਟ ਫੈਕਟਸ ਐਂਡ ਫਿਗਰ ਜਿਹੜੀ ਗੱਲ ਕਰਦੇ ਨੇ, ਉੱਦਾਂ ਦੀ ਗੱਲ ਉਹਨਾਂ ਨੇ ਜਿਹੜੀ ਕੀਤੀ ਹੈ ਤੁਹਾਡੇ ਕੋਲ।
ਹੂੰ ਹੂੰ ਪਰ ਉਹਨਾਂ ਦਾ ਕਹਿਣਾ ਸੀਗਾ ਕਿ ਜੇ ਲੋਕਾਂ ਦੇ ਟੈਕਸ ਦਾ ਪੈਸਾ ਤਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਕੌਣ ਠੇਕੇਦਾਰ ਬਣਾ ਰਿਹਾ, ਕਿੰਨੇ ਪੈਸੇ ਲੱਗ ਰਹੇ ਨੇ। ਬਿਲਡਿੰਗ ਅੱਧ ਤੱਕ ਬਣ ਚੁੱਕੀ ਹੈ, ਵੀ ਹਾਲੇ ਤੱਕ ਕਿਉਂ ਉੱਥੇ ਇਸ ਤਰ੍ਹਾਂ ਦਾ ਬੋਰਡ ਵੀ ਕਿਉਂ ਕਿ ਕੀ ਲੱਗਦਾ ਕਿ ਪੀਡਬਲਯੂਡੀ ਡਿਪਾਰਟਮੈਂਟ ਆਪਣੀਆਂ ਗਾਈਡਲਾਈਨ ਵੀ ਨਹੀਂ ਪੂਰੀਆਂ ਕਰ ਰਿਹਾ ਹੈਗਾ?
ਬਿਲਕੁਲ ਬਿਲਕੁਲ। ਬੋਰਡ ਮੈਂ ਬਿਲਡਿੰਗ ਕੀ ਸੀਗੀ ਜਿਹੜੀ ਉਹ ਕਹਿ ਰਹੇ ਨੇ ਬਿਲਡਿੰਗ ਅੱਧ ਤੱਕ ਬਣ ਚੁੱਕੀ, ਬਿਲਡਿੰਗ ਆਲਰੇਡੀ ਪਹਿਲਾਂ ਬਣੀ ਹੋਈ ਸੀਗੀ। ਅਸੀਂ ਵੀ ਉਸੇ ਬਿਲਡਿੰਗ ਦੇ ਵਿੱਚ ਐਡੀਸ਼ਨ ਕਰ ਰਹੇ ਹਾਂ। ਉਹਨਾਂ ਨੂੰ ਇਹ ਕਨਫਿਊਜ਼ਨ ਨਾ ਹੋਵੇ, ਕਿਉਂਕਿ ਜਿਹੜਾ ਤੁਸੀਂ ਕੰਮ ਦਾ ਨਾਮ ਵੀ ਹੈਗਾ ਉਹ ਹੈਗਾ extension of existing nursing school. ਉਹਦੇ 'ਚ ਹੀ ਅਸੀਂ ਇੱਕ ਸਾਈਡ ਦੇ ਉੱਪਰ ਜੀ ਪਲੱਸ ਟੂ ਬਿਲਡਿੰਗ ਬਣਾ ਕੇ ਉਹਨੂੰ ਆਲਰੇਡੀ ਜਿਹੜੀ ਬਣੀ ਹੋਈ ਬਿਲਡਿੰਗ ਉਹਦੇ ਨਾਲ ਜੋੜ ਰਹੇ ਹਾਂ ਅਸੀਂ। ਹਾਂ ਠੀਕ ਹੈ, ਬੋਰਡ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਪਿੱਛੇ ਇਹ ਕੰਮ ਬੰਦ ਪਿਆ ਸੀਗਾ, ਕੁਛ ਸ਼ੋਰਟੇਜਿਸ ਸੀਗੀ, ਕੁਛ ਡਰਾਇੰਗਸ ਦੇ ਰਿਗਾਰਡਿੰਗ ਡਿਸੀਜਨ ਨਹੀਂ ਸੀਗੇ। ਇਸ ਕਰਕੇ ਉਹ ਹੋ ਸਕਦਾ ਕਿ ਉਹ ਦਿਨ ਲਾਇਆ ਹੋਵੇ। ਪਿੱਛੇ ਜੇ ਮੇਰੇ ਨਾਲ ਗੱਲ ਵੀ ਹੋਈ ਸੀਗੀ ਮੇਰੀ ਉਹਨਾਂ ਨਾਲ, ਕੰਟਰੈਕਟਰ ਨਾਲ, ਉਹਨਾਂ ਨੇ ਬੋਰਡ ਲਗਾਇਆ ਸੀਗਾ, ਬਟ ਉਹ ਮਿਸਪਲੇਸ ਹੋ ਗਿਆ। ਮੈਂ ਉਹਨਾਂ ਨੂੰ ਦੁਬਾਰਾ ਇੰਸਟਰਕਸ਼ਨ ਦਿੱਤੀ ਹੈ ਕਿ ਤੁਸੀਂ ਦੋਨੇ ਸਾਈਡ 'ਤੇ, ਬਿਲਡਿੰਗ ਦੇ ਬੈਕ 'ਤੇ ਅਤੇ ਫਰੰਟ 'ਤੇ, ਦੋਨੇ ਸਾਈਡ ਦੇ ਉੱਪਰ ਜਿਹੜੇ ਹੈਗੇ ਨੇ ਬੋਰਡ ਉਹ ਲਗਾਓ।
ਲੇਬਰ ਦਾ ਵੀ ਉੱਥੇ ਕੋਈ ਸੇਫਟੀ ਦਾ ਹੈ ਨਹੀਂ ਸੀ। ਅਸੀਂ ਖੁਦ ਜਾ ਕੇ ਦੇਖਿਆ ਕਿ ਨਾ ਕਿਸੇ ਦੇ ਹੈਲਮਟ ਸੀਗਾ, ਇਸੇ ਤਰ੍ਹਾਂ ਜਿਹੜੀ ਸਾਰੀ ਲੇਬਰ ਕੰਮ ਕਰ ਰਹੀ ਸੀ ਉੱਥੇ, ਸ਼ਟਰਿੰਗ ਜਿਹੜੀ ਉੱਪਰ ਖੁੱਲ੍ਹੀ ਪਈ ਸੀ ਇਸੇ ਤਰ੍ਹਾਂ ਹੀ।
ਨਹੀਂ, ਉਹਨਾਂ ਨੂੰ ਮੈਂ ਇੰਸਟਰਕਸ਼ਨਸ ਦੇ ਚੁੱਕਿਆ ਵਾਂ ਕਿ ਤੁਸੀਂ ਸੇਫਟੀ ਦਾ ਜਿਹੜਾ ਹੈਗੇ ਨੇ ਐਜ਼ ਪਰ ਐਗਰੀਮੈਂਟ ਜਿਹੜੀ ਕੰਡੀਸ਼ਨਸ ਨੇ, ਤੁਸੀਂ ਉਹਨਾਂ ਨੂੰ ਸੇਫਟੀ ਵੈਸ ਵੈਸਟ ਹੋ ਗਈਆਂ ਅਤੇ ਆਪਣੇ ਹੈਲਮਟਸ ਉਹ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾਣ।
ਹੋਰ ਸਰ, ਕਿਹੜੇ ਕਿਹੜੇ ਕੰਮ ਜਿਹੜੇ ਹਸਪੀਟਲ 'ਚ ਚੱਲ ਰਹੇ ਨੇ ਇਸ ਤੋਂ ਬਾਅਦ?
ਪੀ ਡਬਲਿਊ ਡੀ ਦਾ ਇਸ ਟਾਈਮ 'ਤੇ ਇਹੀ ਕੰਮ ਆ ਜਿਹੜਾ ਐਗਜ਼ਿਸਟਿੰਗ ਚੱਲ ਰਿਹਾ ਉੱਥੇ, ਅਤੇ ਇੱਕ ਸਾਡਾ ਕ੍ਰਿਟੀਕਲ ਕੇਅਰ ਯੂਨਿਟ ਆ, ਉਹ ਅੰਡਰ ਪ੍ਰਪੋਜ਼ਲ ਆ, ਮਤਲਬ ਕਿ ਪ੍ਰਪੋਜ਼ਲ ਇਨ ਦਾ ਸੈਂਸ ਕਿ ਅਸੀਂ ਕਮੇਟੀ ਨੂੰ ਅਪਲਾਈ ਕੀਤਾ ਹੋਇਆ ਵਾ ਨਕਸ਼ੇ ਦਾ। ਜਦੋਂ ਨਕਸ਼ੇ ਦਾ ਪਾਸ ਹੁੰਦਾ ਵਾ, ਅਸੀਂ ਉਹਦਾ ਕੰਮ ਜਿਹੜਾ ਹੈਗਾ ਉਹ ਐਜ਼ ਪਰ ਜਿਹੜੇ ਕਿ ਸਰਕਾਰ ਦੀ ਪਾਲਿਸੀ ਹੈਗੀਆਂ ਨੇ ਜਾਂ high court, honourable high court ਦੇ ਜੋ ਵੀ ਉਸ ਦੇ ਰਿਗਾਰਡਿੰਗ ਨੋਟਿਸ ਜਾਂ ਆਪਣਾ ਕੀ ਕਹਿੰਦੇ ਹੁੰਦੇ ਨੇ, ਕੋਈ ਜੱਜਮੈਂਟ ਆਊਗੀ, ਉਹਦੇ ਰਿਗਾਰਡਿੰਗ ਅਸੀਂ ਉਹਨੂੰ ਉਸ ਤਰੀਕੇ ਨਾਲ ਟੇਕ ਅਪ ਕਰਾਂਗੇ।
ਠੀਕ।